ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਇੱਥੇ ਆਪਾਂ ਭਾਲਣ ਲੱਗ ਰਹੇ ਸੀਗੇ ਸਾਗ। ਨਿਚਲੇ ਪਾਸੇ ਆਪਾਂ ਇੱਧਰ ਬਾਣ 'ਚ ਗੰਢੇ ਲਾਏ ਹੋਏ ਨੇ। ਇੱਥੇ ਥੋੜ੍ਹੀ ਜਿਹੀ ਪਛੇਤੀ ਜਿਹੀ ਸਰੋਂ ਖੰਡਿਆਈ ਹੋਈ ਸੀ ਨਾ, ਵੀ ਜਾਂਦੀ ਵਾਰ ਦਾ ਸਾਗ ਹੈ, ਜੀ ਕਰਿਆ ਵੀ ਆਪਾਂ ਕਰ ਲਈਏ। ਤੇ ਇੱਥੇ ਹੁਣ ਤਾਂ ਸ਼ਾਮ ਦਾ ਟਾਈਮ ਹੋ ਰਿਹਾ ਸੀ, ਆਪਾਂ ਧਾਰਾਂ ਕੱਢਣ ਜਾਂਦੇ ਸੀ ਮੱਝਾਂ ਦੀਆਂ। ਤੇ ਇੱਥੇ ਟੈਨਸ਼ਨ 'ਚ ਪੈ ਰਹੇ ਸੀ ਵੀ ਸਾਗ ਕਹਿ ਤਾ ਵੀ ਸਾਗ ਕਰਾਂਗੇ, ਪਰ ਲੱਭ ਕੁਛ ਰਿਹਾ ਨਹੀਂ ਸੀਗਾ। ਤੇ ਬਾਥੂ ਤੋੜ ਰਹੇ ਆਪਾਂ, ਕੁਛ ਸਾਗ ਸੀਗਾ ਥੋੜ੍ਹਾ ਜਿਹਾ, ਗੰਦਲਾਂ ਜਿਹੀਆਂ ਸੀਗੀਆਂ, ਉਹ ਤੋੜੀ ਜਾਂਦੇ ਆ। ਬਾਕੀ ਤਾਂ ਸਾਰੀ ਸਰੋਂ ਪੱਕ ਗਈ। ਆਹ ਦੇਖੋ, ਜਿਹੜੇ ਟਰੱਕ ਟਰਾਲੇ ਆਉਂਦੇ ਨੇ ਸੜਕ ਉੱਪਰ ਦੀ, ਹਨਾ, ਲੰਘਣਾ ਬਹੁਤ ਔਖਾ ਹੋ ਰਿਹਾ ਸਾਨੂੰ ਤਾਂ। ਤੇ ਮੋਟਰ ਤੇ ਜਾਵਾਂਗੇ ਆਪਾਂ, ਵੱਟੋ ਵੱਟ ਜਾਵਾਂਗੇ, ਸੜਕ ਕਣੀ ਦੀ ਨਹੀਂ ਜਾ ਸਕਦੇ ਕਿਉਂਕਿ ਸਾਧਨ ਬਹੁਤ ਜ਼ਿਆਦਾ ਆਉਂਦੇ ਨੇ। ਤੇ ਇੱਥੇ ਆਪਾਂ ਸੋਚਿਆ ਵੀ ਚੱਲ ਨਾ ਹੁਣ ਜਾਂਦੀ ਵਾਰ ਦਾ ਸਾਗ ਹੈ ਨਾ, ਆਪਾਂ ਕਰ ਲਈਏ ਨਾ, ਜੀ ਜਾ ਕਰਿਆ ਸਾਰੇ ਟੱਬਰ ਦਾ। ਮੈਂ ਇਹਨੂੰ ਕਿਹਾ, ਮੈਂ ਕਿਹਾ ਧਾਰਾਂ 10 ਮਿੰਟ ਲੇਟ ਹੋ ਜਾਣਗੇ, ਕੋਈ ਗੱਲ ਨਹੀਂ, ਆਪਾਂ ਪਹਿਲਾਂ ਸਾਗ ਤੋੜ ਲਈਏ, ਹਨਾ। ਫਿਰ ਕੁਛ ਪਾਪਾ ਜੀ ਨੇ ਸਾਗ ਤੜਾਇਆ, ਕੁਛ ਅਸੀਂ ਤੋੜ ਲਿਆ ਤੇ ਐਂ ਕਰਕੇ ਸਾਗ ਆਪਾਂ ਕਰ ਲਿਆ ਤੇ ਸਵੇਰੇ ਫਿਰ ਚੀਰ ਕੇ ਰੱਖ ਲਿਆ ਸੀ ਆਪਾਂ। ਤੇ ਵਿੱਚ ਬਾਥੂ ਪਾ ਲਿਆ, ਵਿੱਚ ਐਂ ਸਰੋਂ ਮਿਲ ਗਈ, ਕੁਛ ਛੋਲੂਆ ਬੀਜਿਆ ਹੋਇਆ ਉਹ ਪਾ ਲਿਆ ਵਿੱਚ ਤੋੜ ਕੇ, ਹਨਾ, ਥੋੜ੍ਹਾ ਜਿਹਾ। ਤੇ ਗਾਜਰਾਂ ਸੇਜਾ ਵਗੈਰਾ ਪਾ ਕੇ ਆਪਾਂ ਹੀ ਸਾਗ ਬਣਾ ਲਿਆ, ਚੱਲ ਵੀ ਦੋ ਡੰਗ ਖਾ ਲਾਂਗੇ, ਵਧੀਆ ਲੱਗਦਾ। ਜਾਂਦੀ ਵਾਰ ਹੁਣ ਜੀ ਕਰਦਾ ਸਾਗ ਖਾਣ ਨੂੰ। ਸਿਆਲ 'ਚ ਤਾਂ ਜੀ ਅੱਕ ਗਿਆ ਸੀ ਜਮੀ, ਸਾਗ ਅਸੀਂ ਬਹੁਤ ਘੱਟ ਵਾਰੀ ਬਣਾਇਆ ਹੈਗਾ। ਸਿਆਲ 'ਚ ਤਾਂ ਵੀ ਜੀ ਅੱਕਿਆ ਰਹਿੰਦਾ ਤੇ ਹੁਣ ਜੀ ਕਰਦਾ ਖਾਣ ਨੂੰ। ਆਹ ਦੇਖੋ ਜੀ, ਆਪਣੇ ਅੰਬ ਨੇ ਪੂਰਾ ਫਲ ਚੱਕ ਰੱਖਿਆ। ਅੰਬ ਵਧੀਆ ਲੱਗਦੇ ਨੇ ਤੇ ਪੱਕਦੇ ਤਾਂ ਹੈ ਨਹੀਂ, ਪਰ ਲੱਗਦੇ ਨੇ ਅੰਬ ਵਧੀਆ, ਵੀ ਪਕਾ ਸਕਦੇ ਆਪਾਂ। ਅਸੀਂ ਕੱਚੇ ਅੰਬ ਦਾ ਜੂਸ ਬਣਾ ਬਣਾ ਬਹੁਤ ਪੀਤਾ ਸੀ ਇਹ ਤੋਂ ਤੋੜ ਤੋੜ ਕੇ। ਬਹੁਤ ਫਲ ਲੱਗਦੇ ਨੇ, ਪਰ ਝੜ ਜਾਂਦਾ ਪਤਾ ਨਹੀਂ ਕਾਹਤੋਂ। ਇਸ ਵਾਰ ਇਹਦੀ ਦਵਾਈ ਪਵਾਵਾਂਗੇ, ਇਹਦੀ ਜੜ 'ਚ ਦਵਾਈਆਂ। ਆਪਾਂ ਉਹ ਗੌਰ ਜਿਹੀ ਨਹੀਂ ਕਰਦੇ, ਸਸਤਾ ਸਾਡਾ ਭੁੱਲ ਹੀ ਜਾਂਦੇ ਆ ਬਸ, ਹਨਾ, ਕੰਮਾਂ ਕੰਮਾਂ 'ਚ। ਇਹਦੀ ਦਵਾਈ ਪਵਾਵਾਂਗੇ ਇਸ ਵਾਰ ਮਾਲੀ ਨੂੰ ਸੱਦ ਕੇ। ਤੇ ਇੱਧਰ ਦਿਨ ਛਿਪਣ ਲੱਗ ਰਿਹਾ ਸੀਗਾ, ਆਪਾਂ ਜਾਣ ਲੱਗ ਰਿਹਾ ਮੋਟਰ ਤੇ। ਮੈਨੂੰ ਇਹ ਗਾਲਾਂ ਦੇਣ ਲੱਗ ਰਹੀ ਸੀ, ਕਹਿੰਦੇ ਵੀ ਧਾਰਾਂ ਨੂੰ ਕਵੇਲਾ ਹੋ ਜਾਊਗਾ। ਮੈਂ ਕੁਛ ਨਹੀਂ ਹੁੰਦਾ, ਜੇ ਸਾਗ ਖਾਣਾ ਤਾਂ ਭੱਜ ਆਓ, ਵੀ ਫਟਾਫਟ ਆਪਾਂ ਭੱਜ ਕੇ ਸਾਗ ਤੋੜ ਲਿਆਉਂਦੇ ਆ। ਇੱਥੇ ਵੱਟ ਤੇ ਤੁਰੇ ਜਾ ਰਹੇ ਸੀ, ਮੈਂ ਕਿਹਾ ਫਟਾਫਟ ਆ ਜਾਓ। ਇਹ ਕਹਿੰਦੇ ਹੁਣ ਡਿੱਗ ਕੇ ਲੱਤ ਤੜਵਾ ਲਾਂਗੇ, ਵੀ ਹੌਲੀ ਚੱਲੀਏ। ਮੈਂ ਕਹਿੰਦਾ ਟਾਈਮ ਤਾਂ ਆਪਾਂ ਪਹੁੰਚ ਜਾਂਗੇ, ਫਟਾਫਟ ਦੇਖ ਲਿਆਵਾਂਗੇ, ਚੀਰਨ ਇੱਕ ਮਿਲ ਗਈ ਬਹੁਤ ਹੈ। ਆ ਜੀ ਆਪਣੀ ਮੋਟਰ। ਮੋਟਰ ਤੇ ਉਦੋਂ ਇਹਨਾਂ ਨੇ ਸ਼ੌਂਕ ਨਾਲ ਕੋਠਾ ਬਰਾਂਡਾ ਪਾਇਆ ਹੋਇਆ ਤੇ ਇੱਥੇ ਆ ਕੇ ਬਈਏ ਬੈਠ ਜਾਂਦੇ ਨੇਗੇ। ਬਈਆਂ ਨੂੰ ਵਿਚਾਰਿਆਂ ਨੂੰ ਆਰਾਮਦਾਰੀ ਰਹਿੰਦੀ ਹੈਗੀ। ਆਹ ਓਟਾ ਉਹਨਾਂ ਦਾ ਹੀ ਕਰਿਆ ਹੋਇਆ ਬਈਆਂ ਦਾ, ਐਂ ਓਟਾ ਕਰ ਰੱਖਿਆ ਵਿਚਾਰਿਆਂ ਨੇ। ਤੇ ਆਹ ਹੈ ਜੀ ਸੂਆ ਆਪਣੇ ਮੋਟਰ ਤੇ ਜਮਾ ਬਖਸ਼ੀ ਵਾਲੇ ਤੋਂ ਆਉਂਦਾ ਜੀ ਇਹ ਨਹਿਰ ਦਾ ਪਾਣੀ ਇਹ 'ਚ। ਇੱਧਰ ਜਿੱਧਰ ਇੱਧਰ ਸੂਏ ਸੂਏ ਜਾ ਕੇ ਬਖਸ਼ੀ ਵਾਲਾ ਆ ਜਾਂਦਾ, ਇੱਧਰ ਅਸੀਂ ਜਾਣ ਲੱਗ ਰਹੇ ਹੈਗੇ।
ਤੇ ਇੱਧਰ ਆਪਾਂ ਲਸਣ ਬੀਜ ਰੱਖੀ ਹੈਗੀ, ਲਸਣ ਵੀ ਆਪਣੀ ਵਧੀਆ ਹੋ ਰਹੀ ਹੈ। ਕਾਫੀ ਲਸਣ ਬੀਜ ਲੈਂਦੇ ਆਪਾਂ ਘਰੇ, ਕੁਛ ਬੀਜਣ ਦੇ ਕੰਮ ਆ ਜਾਂਦਾ ਅਗਲੇ ਸਾਲ, ਕੁਛ ਆਪਾਂ ਖਾ ਲੈਂਦੇ ਹਾਂ। ਅਸੀਂ ਕੀ ਕਹਿਣਾ, ਜੇਠ ਹਾੜ 2 ਮਹੀਨੇ ਲਸਣ ਨਾ ਖਾਈਏ, ਨਹੀਂ ਅਸੀਂ ਤਾਂ 10 ਦੇ 10 12 ਮਹੀਨੇ ਲਸਣ ਖਾਂਦੇ ਹੀ ਰਹਿੰਦੇ ਹਾਂ, 12 ਦੇ 12 ਮਹੀਨੇ। ਕੀ ਕਹਿਣਾ, ਉਹ ਜ਼ਿਆਦਾ ਗਰਮੀ ਹੋ ਜੇ ਅਸੀਂ ਕਿਸੇ ਦਿਨ ਨਾ ਪਾਈਏ ਸਬਜ਼ੀ 'ਚ। ਇੱਧਰ ਜਾਮਣ ਨੇ ਵੀ ਫਲ ਚੱਕ ਲਿਆ ਜੀ ਤੇ ਬਹੁਤ ਜਾਮਣਾਂ ਲੱਗਦੀਆਂ ਨੇ। ਜਦੋਂ ਬਈਏ ਆਉਂਦੇ ਨੇ ਉਦੋਂ ਵਿਚਾਰੇ ਤੋੜ ਤੋੜ ਕੇ ਨੇ ਜਾਮਣਾਂ ਦੇ ਆਉਂਦੇ ਨੇ, ਦੀਦੀ ਜੀ ਜਾਮਣਾਂ ਖਾ ਲਓ, ਵੀ ਪਤਾ ਹੈ ਵੀ ਇਹ ਤੋੜ ਕੇ ਲੈ ਕੇ ਜਾਂਦੇ ਨਹੀਂ ਹਨਾ। ਆਪ ਤੋਂ ਜਦੋਂ ਆਇਆ ਨਹੀਂ ਜਾਂਦਾ ਕਿਉਂਕਿ ਉਦੋਂ ਬਈਆਂ ਦੇ ਆਉਣ ਦਾ ਟਾਈਮ ਹੁੰਦਾ, ਉਦੋਂ ਜਾਮਣਾਂ ਹੁੰਦੀਆਂ ਨੇਗੀਆਂ। ਆਹ ਧੁਰ ਤੱਕ ਸਾਰੀ ਲਸਣ ਲਾਈ ਹੋਈ ਹੈ ਆਪਾਂ। ਤੇ ਆਹ ਅਮਰੂਦ ਦਾ ਬੂਟਾ ਜੀ, ਲਾਲ ਪੱਤੇ ਨੇ ਇਹਦੇ, ਲਾਲ ਹੀ ਇਹਦੇ ਅਮਰੂਦ ਲੱਗਦੇ ਨੇਗੇ ਤੇ ਕੋਈ ਛੱਡਦੇ ਨਹੀਂ, ਪਰ ਇੱਥੇ ਤਾਂ ਅਮਰੂਦ ਕੱਚੇ ਪੀਲੇ ਉਹਦੇ ਲੈ ਜਾਂਦੇ ਤੋੜ ਕੇ, ਕਿਉਂ ਇੱਥੇ ਨਿਗਾਹ ਰਹਿੰਦੀ ਨਹੀਂ ਆਪਣੀ ਤੇ ਤੁਰੇ ਜਾਂਦੇ, ਹਰੇਕ ਕੋਈ ਹੱਥ ਮਾਰ ਕੇ ਲੈ ਜਾਂਦਾ। ਤੇ ਦੇਖਦੇ ਸੀ ਆਪਾਂ ਜੇ ਕੋਈ ਸਾਗ ਸੂਗ ਹੈਗਾ ਕੋਈ ਚਲਾਈ, ਇੱਥੇ ਚਲਾਈ ਜੀ ਸੀਗੀ ਪਰ ਉਹ ਵਧਣ ਲੱਗੀ ਗੀ, ਮੈਂ ਕਿਹਾ ਇਹ ਨਹੀਂ ਪਾਉਂਦੇ ਗੇ ਹਨਾ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹਨੇ ਕਿਹਨੇ ਚਲਾਈ ਦਾ ਤੇ ਤਾਂਦਲੇ ਦਾ ਸਾਗ ਖਾਧਾ ਹੋਇਆ। ਪਹਿਲਾਂ ਛੋਟੇ ਹੁੰਦੇ ਨੇ ਅਸੀਂ ਬਹੁਤ ਬਣਾਇਆ ਕਰਦੇ, ਚਲਾਈ ਹੋਇਆ ਕਰਦੀ, ਤਾਂਦਲਾ ਹੁੰਦਾ ਨਰਮਿਆਂ 'ਚੋਂ ਲਿਆਇਆ ਕਰਦੇ, ਉਹਦਾ ਸਾਗ ਬਣਾ ਕੇ ਖਾ ਲੈਂਦੇ ਸੀਗੇ, ਬਹੁਤ ਵਧੀਆ ਲੱਗਦਾ। ਛੋਲਿਆਂ ਦੀ ਦਾਲ ਪਾ ਕੇ ਬਣਾਇਆ ਕਰਦੇ, ਨਾਨੀ ਮੇਰੀ ਬਹੁਤ ਬਣਾਇਆ ਕਰਦੀ। ਮੈਂ ਮੇਰੇ ਨਾਨਕੇ ਰਿਹਾ ਕਰਦੀ, ਵੀ ਪੇਕਾ ਪਿੰਡ ਤਾਂ ਦੇਖੋ ਸਾਡਾ ਸ਼ਹਿਰ 'ਚ ਹੈ ਨਾ, ਉੱਥੇ ਖੇਤ ਦੂਸਰੇ ਪਿੰਡ ਵਾਂਗੂ ਨੇ, ਅਸੀਂ ਨਹੀਂ ਜਾਂਦੇ ਸੀਗੇ, ਪਰ ਨਾਨਕੇ ਪਿੰਡ ਜਾ ਕੇ ਬਹੁਤ ਖੇਤ ਜਾਇਆ ਕਰਦੇ। ਤੇ ਕਾਲੀ ਭੰਬੋਲ ਦੀ ਭੁਰਜੀ ਕੀ ਹੋਰ ਇਹੋ ਜਿਹਾ ਬਹੁਤ ਕੁਛ ਖਾਇਆ ਕਰਦੇ। ਇੱਧਰ ਨਿੰਬੂ ਲੱਗ ਰਹੇ ਨੇ, ਫਲ ਬਹੁਤ ਚੱਕ ਰੱਖੇ ਨਿੰਬੂ ਨੇ ਵੀ, ਬਾਹਲੇ ਨਿੰਬੂ ਲੱਗ ਰਹੇ ਨੇ। 3-4 ਕਿਲੋ ਨਿੰਬੂ ਦਾ ਤੋੜ ਕੇ ਲੈ ਗਏ ਘਰੇ। ਇਹ ਪਤਾ ਨਹੀਂ ਕਿਸ ਮੌਸਮ ਦੇ ਤੇ ਨਿੰਬੂ ਲੱਗਦੇ ਨੇ, ਗਰਮੀ 'ਚ ਨਹੀਂ ਲੱਗਦੇ, ਇਸ ਮੌਸਮ ਆ ਕੇ ਨਿੰਬੂ ਦਾ ਫਲ ਚੱਕਦਾ, ਇਸ ਮੌਸਮ ਆ ਕੇ ਨਿੰਬੂ ਲੱਗਦੇ ਨੇ। ਇੱਧਰ ਪਾਪਾ ਜੀ ਨੇ ਖੰਡਿਆ ਰੱਖੀ ਥੋੜ੍ਹੀ ਜਿਹੀ ਸਰੋਂ ਹਨਾ, ਪਰ ਲੰਘਦੇ ਟੱਪਦੇ ਹਰੇਕ ਕੋਈ ਹਰੇਕ ਨੂੰ ਹੁੰਦਾ ਜਾਂਦੀ ਵਾਰ ਦਾ ਸਾਗ ਖਾ ਲਈਏ ਹਨਾ, ਤੋੜ ਕੇ ਲੈ ਗਏ। ਤੇ ਜਿਹੜੀ ਹੈਗੀ ਸੀ ਕੁਛ ਪੱਕ ਗਈ, ਥੋੜ੍ਹਾ ਹੀ ਸੀਗਾ, ਛੋਟੀ ਜਿਹੀ ਚੀਰਨੀ ਹੋ ਗਈ ਸੀ ਸਾਗ ਦੀ, ਚੱਲ ਐਂ ਕਰਕੇ ਹਨਾ ਸਾਗ ਬਣ ਗਿਆ। ਤੇ ਮੈਂ ਕਿਹਾ ਕਰ ਲੈਂਦੇ, ਤਾਂ ਮੈਨੂੰ ਕਹਿੰਦੇ ਸੀ ਰਹਿਣ ਦੇ, ਮੈਂ ਕੁਛ ਨਹੀਂ ਹੁੰਦਾ, ਹੁਣ ਫਿਰ ਜੀ ਕਰਿਆ ਕਰੂ ਆਪਾਂ ਸਾਗ ਨਹੀਂ ਖਾਧਾ। ਉਦੋਂ ਮੀਂਹ ਜੇ ਪਈ ਗਈ, ਉਦੋਂ ਸਾਤੋਂ ਕਰਿਆ ਨਹੀਂ ਗਿਆ, ਕਿਉਂਕਿ ਚੁੱਲ੍ਹੇ ਤੇ ਆਪਣੇ ਤੇ ਨਾ ਸ਼ੈੱਡ ਜਿਹਾ ਹੈ ਨੀਗਾ ਹਨਾ, ਨਹੀਂ ਤਾਂ ਮੀਂਹ ਪੈਂਦੇ ਸੀ ਉਦੋਂ ਆਪਾਂ ਸਾਗ ਬਣਾਉਣਾ ਸੀਗਾ, ਤੇ ਉਦੋਂ ਬਸ ਐਂ ਰਹਿ ਗਿਆ। ਕੁਛ ਜੀ ਕੰਮ ਹੀ ਨਹੀਂ ਲੋਟ ਆਉਂਦੇ, ਤੁਹਾਨੂੰ ਪਤਾ ਵੀ ਸਿਲਾਈ ਕਢਾਈ ਦਾ ਕੰਮ ਹੋ ਜਾਂਦਾ, ਪਸ਼ੂਆਂ ਦਾ ਕੰਮ ਹੋ ਜਾਂਦਾ, ਕੁਛ ਫਿਰ ਸਾਗ ਬੱਚੇ ਨਹੀਂ, ਸਾਡਾ ਬੇਟਾ ਸਾਗ ਨਹੀਂ ਖਾਂਦਾ, ਉਹਦੇ ਖਾਤਰ ਅੱਡ ਸਬਜ਼ੀ ਬਣਾਉਣੀ ਪੈਂਦੀ ਹੈ ਸਾਨੂੰ, ਇਸ ਕਰਕੇ ਸਾਗ ਘੱਟ ਹੀ ਬਣਾਉਂਦੇ ਹਾਂ। ਕੁਛ ਆਪਦੇ ਵੀ ਤੇਜ਼ਾਬ ਬਣ ਜਾਂਦਾ ਜੀ ਸਾਗ ਨਾਲ, ਖਾਂਦੇ ਥੋੜ੍ਹਾ ਥੋੜ੍ਹਾ, ਬਸ ਛੋਟੀ ਪਤੀਲੀ 'ਚ ਬਣਾਉਂਦੇ ਹਾਂ, ਥੋੜ੍ਹਾ ਸਾਗ ਸਾਨੂੰ ਵਾਧੂ ਰਹਿ ਜਾਂਦਾ। ਤੇ ਇੱਥੋਂ ਆਪਣਾ ਘਰ ਦਿਖ ਰਿਹਾ ਜੀ, ਉਹ ਤਾਂ ਨੇੜੇ ਹੀ ਹੈ ਹਨਾ, ਪਰ ਫਿਰ ਵੀ ਐਂ ਲੱਗਦਾ ਵੀ ਊਂ ਕਾਫੀ ਵੀ ਥੋੜ੍ਹਾ ਦੂਰ ਹੈ। ਪਹਿਲਾਂ ਸਾਡੀ ਸਲਾਹ ਸੀ ਇੱਥੇ ਘਰ ਪਾਉਣ ਦੀ ਮੋਟਰ ਤੇ, ਫਿਰ ਕਹਿੰਦੇ ਨਾ ਮੋਟਰ ਤੇ ਸੂਏ ਤੇ ਲੰਘ ਹੈ ਹਨਾ ਸਾਰਾ ਦਿਨ, ਵੀ ਆਪਾਂ ਤਾਂ ਹਟਵੇਂ ਪਾਵਾਂਗੇ ਪਿੱਛੇ। ਇੱਥੇ ਅਗਲਾ ਦਿਨ ਹੋ ਗਿਆ, ਸਾਗ ਆਪਾਂ ਬਣਾ ਲਿਆ ਸੀਗਾ, ਕਿਉਂਕਿ ਰਿਸ਼ਤੇਦਾਰ ਆ ਗਏ, ਸਾਗ ਚੀਰਿਆ ਬਣਾਇਆ, ਆਪਾਂ ਬਲੌਗ ਨਹੀਂ ਬਣਾ ਸਕੇਗੇ। ਸਾਗ ਬਣਾ ਲਿਆ ਸੀ। ਸ਼ਾਮ ਦਾ ਟਾਈਮ ਆਪਾਂ ਗੋਹਾ ਡੇਗਣ ਲੱਗ ਰਿਹਾ ਬਾਹਰੋਂ। ਬਾਹਰ ਆਪਾਂ ਡੰਗਰਾਂ ਥੱਲੇ ਰੇਤਾ ਲਿਆ ਕੇ ਡੇਗਦਾ ਸੀ, ਵਧੀਆ ਮੌਜ ਨਾਲ ਬੈਠੇ ਨੇ ਸਾਰਾ ਦਿਨ। ਮੱਝਾਂ 4 ਵਜੇ ਤੱਕ ਵੀ ਉੱਠਦੀਆਂ ਨੇਗੀਆਂ, ਤੇ 4 ਵਜੇ ਫਿਰ ਅੰਦਰ ਲੈ ਕੇ ਜਾਂਦੇ ਵੀ ਹੁਣ ਤਾਂ ਭਾਈ ਟਾਈਮ ਹੋ ਗਿਆ, ਅੰਦਰ ਚੱਲੋ। ਵਧੀਆ ਰੇਤੇ 'ਚ ਸਾਰਾ ਦਿਨ ਲਿਟੀਆਂ ਰਹਿੰਦੀਆਂ ਨੇ, ਮੌਜ ਨਾਲ ਬੈਠੇ ਰਹਿੰਦੇ ਨੇ। ਹੁਣ ਬੈੜੀ ਨੂੰ ਵੀ ਮੌਜ ਹੋ ਗਈ ਰੇਤੇ ਦੀ।
ਗੱਦੇ ਤੋਂ ਵੀ ਜ਼ਿਆਦਾ ਬੋਲਾ, ਤੁਹਾਨੂੰ ਪਤਾ ਗੱਦੇ ਤੇ ਉਹ ਕੰਮ ਨਹੀਂ ਹੈਗਾ ਜਿੰਨਾ ਇਹ ਮਿੱਟੀ 'ਚ ਮੈਸਾਂ ਸੌਖੇ ਰਹਿੰਦੀਆਂ ਨੇ, ਹਨਾ। ਗੱਦੇ ਤਾਂ ਕਾਹਨੂੰ ਸਰਦੇ ਦਾ ਸਰਾਮ ਨੇ, ਆਪਾਂ ਨੂੰ ਲਾਉਣੇ ਪੈਂਦੇ ਨੇਗੇ ਵੀ ਸਰਦਾ ਨਹੀਂ, ਪੱਕੇ 'ਚ ਵਿਚਾਰੇ ਤੋਂ ਬੈਠਿਆ ਨਹੀਂ ਜਾਂਦਾ, ਗੋਡੇ ਛਿਲ ਜਾਂਦੇ ਨੇ। ਚੱਲ ਗੱਦੇ ਨਾਲ ਮਾੜਾ ਮੋਟਾ ਆਸਰਾ ਹੋ ਜਾਂਦਾ, ਪਰ ਕੱਚੇ ਵਰਗੀ ਮੌਜ ਨਹੀਂ ਹੈਗੀ ਪਸ਼ੂਆਂ ਨੂੰ। ਇੱਥੇ ਸੁਹਾਗਾ ਲਾ ਰੱਖਿਆ, ਸੁਹਾਗੇ ਤੇ ਗੋਹਾ ਕਰ ਦਿੰਦੇ ਝੋਟੀ ਉਰਾਂ ਹੋ ਕੇ। ਤੇ ਬਸ ਐਸੀ ਆਦਤ ਪਈ ਹੈ ਜੀ ਹੁਣ ਫੌੜੇ ਨਾਲ ਹੀ ਗੋਹਾ ਚੱਕਣ ਦੀ, ਹਨਾ। ਵੀ ਹੁਣ ਕੁਛ ਰੇਤਾ ਜਿਹਾ ਹੋ ਗਿਆ, ਰੇਤੇ ਕਰਕੇ ਨਾ ਜੀ ਜਾ ਘਿਰਦਾ, ਰੇਤੇ ਹੱਥ ਲਾਉਣ ਨੂੰ ਸਾਡਾ ਜੀ ਜਿਹਾ ਨਹੀਂ ਕਰਦਾ, ਪਤਾ ਨਹੀਂ ਕਾਹ ਤੋਂ ਨਾ ਉਹ ਹੋ ਜਾਂਦੀ ਹੈ। ਮੈਨੂੰ ਤਾਂ ਐਂ ਹੋਇਆ ਵੀ ਰੇਤਾ ਜਿਹਾ ਹੱਥ ਨਹੀਂ ਲੱਗਦਾ, ਊਂ ਵੀ ਬੱਠਲ 'ਚ ਪਾਉਂਦੇ ਹੋਏ ਵੀ ਨਾ ਵੀ ਘਬਰਾਹਟ ਜਿਹੀ ਹੁੰਦੀ, ਪਤਾ ਨਹੀਂ ਕਾਹ ਤੋਂ ਰੇਤੇ ਤੋਂ ਇੰਨੀ। ਤੇ ਪਹਿਲਾਂ ਮਿੱਟੀ ਵਧੀਆ ਗੋਹਾ ਚੱਕ ਲੈਂਦੇ, ਹੁਣ ਤਾਂ ਜੀ ਗਰਮੀ ਆ ਗਈ, ਹੱਥ ਨਾਲ ਹੀ ਗੋਹਾ ਚੱਕਿਆ ਕਰਾਂਗੇ। ਹੁਣ ਸਿਆਲ 'ਚ ਆਏ ਸੀ ਵੀ ਹੱਥ ਖਰਾਬ ਹੁੰਦੇ ਸੀਗੇ, ਹੋਰ ਤਾਂ ਕੋਈ ਚੱਕਰ ਨਹੀਂ ਸੀ ਵੀ ਹੱਥ ਪਾਟ ਜਾਂਦੇ ਨੇ, ਖਰਾਬ ਹੋ ਜਾਂਦੇ ਨੇ, ਫਿਰ ਭੈੜੇ ਜਿਹੇ ਲੱਗਦੇ ਨੇ ਉਰਾਂ ਪਰਾਂ ਜਾਂਦੇ ਹਾਂ ਜਦੋਂ ਆਪਾਂ, ਹਨਾ। ਤੇ ਇਸ ਕਰਕੇ ਫਿਰ ਫੌੜੇ ਨਾਲ ਹੀ ਗੋਹਾ ਚੱਕ ਲੈਂਦੇ। ਪੱਕੇ 'ਚ ਤਾਂ ਵਧੀਆ ਚੱਕਦੇ, ਕੱਚੇ 'ਚ ਚੱਕਣਾ ਔਖਾ ਜੀ ਫੌੜੇ ਨਾਲ ਗੋਹਾ। ਤੇ ਸ਼ਾਮ ਨੂੰ ਆਪਾਂ ਸਬਜ਼ੀ ਵਗੈਰਾ ਬਣਾ ਦਿੰਨੇ ਆ ਤੇ ਗੋਹਾ ਡੇਗ ਕੇ ਫਿਰ ਆਪਾਂ ਮੱਝਾਂ 'ਚ ਜਾਂਦੇ ਹੁੰਦੇ ਹਾਂ ਧਾਰਾਂ ਕੱਢਣ। ਬਾਹਰਲਾ ਗੋਹਾ ਚੱਕ ਕੇ ਫਿਰ ਆਪਾਂ ਪਾਣੀ ਪਿਲਾਉਂਦੇ ਜਾ ਕੇ ਮੱਝਾਂ ਨੂੰ, ਫਿਰ ਕੱਢਦੇ ਹਾਂ ਧਾਰਾਂ ਉਹਨਾਂ ਦੀਆਂ। ਇੱਕ ਟਰਾਲੀ ਰੇਤੇ ਦੀ ਲੈ ਆਏ ਸੀ ਇਹ, ਰੇਤਾ ਵਧੀਆ ਕਿਹਾ ਸੀ ਇੱਕ ਟਰਾਲੀ ਹੋਰ ਲਿਆ ਕੇ ਰੱਖ ਲਓ ਵੀ ਸਾਰੀ ਗਰਮੀ ਆਰਾਮਦਾਰੀ ਰਹੂਗੀ। ਕੁਛ ਸਾਨੂੰ ਆਇਆ ਵੀ ਬੈੜੀ ਖਾਤਰ ਸਾਨੂੰ ਅੰਦਰ ਵੀ ਅਸੀਂ ਕੱਚਾ ਕਰ ਲਈਏ ਥੋੜ੍ਹੀ ਜਿਹੀ ਜਗ੍ਹਾ ਵੀ ਉੱਥੇ ਇੱਟਾਂ ਪੱਟ ਕੇ ਮਿੱਟੀ ਦੀ ਟਰਾਲੀ ਡੇ ਕੇ ਕੱਚਾ ਕਰ ਲਈਏ ਬੈੜੀ ਨੂੰ। ਇਹੀ ਨਹੀਂ ਮੰਨਦੇ, ਕਹਿੰਦੇ ਨਾ ਅੰਦਰ ਨਹੀਂ ਲੋਟ ਆਉਣਾ। ਸਾਡਾ ਤਾਂ ਬਹੁਤ ਜੀ ਕਰਦਾ ਵੀ ਅੰਦਰ ਵੀ ਉਹ ਸ਼ੈੱਡ ਹੈ ਜਿਵੇਂ ਐਡਾ ਬੜਾ, ਇੱਕ ਸਾਈਡ ਆਪਾਂ ਕੱਚਾ ਕਰ ਲਈਏ ਹਨਾ ਮੱਝਾਂ ਖਾਤਰ, ਵੀ ਇੱਕ ਟਾਈਮ ਆਪਾਂ ਕੱਚੇ 'ਚ ਬੰਨ੍ਹ ਦਿਆ ਕਰੀਏ ਅੰਦਰ ਮੱਝਾਂ, ਵੀ ਉਹਦੇ ਨਾਲ ਪੱਕੇ 'ਚ ਖਰਾਬ ਕਰੀ ਜਾਣੀਆਂ ਗੀਆਂ। ਤੇ ਇੰਨਾ ਸੋਹਣਾ ਰੇਤਾ, ਨਾਲ ਦੀ ਨਾਲ ਜੇ ਮੈਸਾਂ ਪਿਸ਼ਾਬ ਕਰ ਦਿੰਦੇ ਅਸੀਂ ਉਹਦੇ ਡਿੱਗ ਜਾਂਦੇ, ਇੱਕ ਟੱਕ ਭਰ ਕੇ ਨਾਲ ਦੀ ਨਾਲ ਸੋਖਤਾ ਕਰ ਦਿੰਦੇ, ਪਤਾ ਵੀ ਨਹੀਂ ਲੱਗਦਾ ਵੀ ਮੱਝਾਂ ਬੰਨੀਆਂ ਨੇ, ਚਿੱਕੜ ਨਹੀਂ ਹੁੰਦਾ ਜਮਾਂ ਵੀ, ਕਿਉਂਕਿ ਰੇਤਾ ਜੀ ਇਹ ਸਾਰਾ ਪਿਸ਼ਾਬ ਵਗੈਰਾ ਸੋਖ ਲੈਂਦਾ, ਮਿੱਟੀ 'ਚ ਤਾਂ ਗਾਰਾ ਬਣ ਜਾਂਦਾ। ਇਹਦਾ ਅੱਗੇ ਮੀਂਹ ਵੀ ਆਉਣਗੇ ਤਾਂ ਵੀ ਗਾਰਾ ਨਹੀਂ ਬਣਨਾਗਾ, ਤਾਂ ਵੀ ਸੁੱਕਾ ਰਿਹਾ ਕਰੂਗਾ ਮੱਝਾਂ ਥੱਲੇ, ਨਾਲ ਦੀ ਨਾਲ ਸੁੱਕ ਜਿਆ ਕਰੂਗਾ ਧੁੱਪ ਨਿਕਲੀ ਤੋਂ। ਜਦੋਂ ਮਿੱਟੀ ਹੁੰਦੀ ਆ ਉਹ ਗਾਰਾ ਬਣ ਜਾਂਦਾ ਜਮੀ, ਉਹ ਸੁੱਕਦਾ ਨਹੀਂ ਕੈ ਕੈ ਦਿਨ ਜੇ ਮੀਂਹ ਪੈ ਜੇ। ਅਸੀਂ ਕਿਹਾ ਸੀ ਵੀ ਇੱਕ ਟਰਾਲੀ ਹੋਰ ਲਿਆ ਕੇ ਡੇਗ ਲਓ, ਇੱਕ ਆਪਾਂ ਇਹ ਖੰਡਿਆ ਦਿੰਦੇ ਹਾਂ ਥੱਲੇ ਇਹਨਾਂ ਦੇ, ਇੱਕ ਹੋਰ ਲਿਆ ਕੇ ਡੇਗ ਲਓ, ਦੋ ਟਰਾਲੀਆਂ ਆਪਾਂ ਨੂੰ ਵਧੀਆ ਆਰਾਮਦਾਰੀ ਰਹੂਗੀ ਸਾਲ ਭਰ, ਤੇ ਖੰਡਿਆ ਦਿਆ ਕਰਾਂਗੇ ਤੇ ਮੈਸਾਂ ਬੰਨ੍ਹ ਦਿਆ ਕਰਾਂਗੇ। ਤੁਹਾਨੂੰ ਪਤਾ ਜੇ ਮਾੜਾ ਮਾੜਾ ਮੀਂਹ ਕਣੀ ਅੱਗੇ ਆਇਆ ਕਰਨਗੇ ਫਿਰ ਤਿਰਕੇ ਨਾ ਬਾਣ 'ਚ ਵਗ ਜਾਂਦਾ, ਨਿਉ ਨਹੀਂ ਸਾਡੇ ਇੱਧਰ ਭਰੀ ਹੋਈ ਹੈਗੀ, ਰੇਤਾ ਪਾਣੀ ਨਾਲ ਤਿਰਕ ਕੇ ਬਾਣ 'ਚ ਵਗ ਜਾਂਦਾ। ਤੇ ਭਰਤ ਅਸੀਂ ਬਹੁਤ ਪਾਉਂਦੇ ਇੱਥੇ ਲਿਆ ਕੇ, ਤਾਂ ਆਏ ਸਾਲ ਹੀ ਟਰਾਲੀਆਂ ਡੇਗਦੇ ਹਾਂ ਮਿੱਟੀ ਦੀਆਂ, ਪਰ ਰਹਿੰਦਾ ਹੈ ਨਹੀਂਗਾ, ਢਾਲੂ ਹੈ ਉੱਧਰ ਨੂੰ, ਜਦੋਂ ਬਾਹਲੇ ਮੀਂਹ ਆਉਂਦੇ ਨੇ ਅੱਗੇ ਤੇ ਉਹ ਵਾਢੇ ਪਾ ਪਾ ਕੇ ਅੱਗੇ ਵਗ ਜਾਂਦਾ ਸਾਰਾ ਰੇਤਾ। ਇੱਧਰ ਆਪਾਂ ਪਿਲਾਉਣ ਲੱਗੇ ਸੀ ਇਹਨਾਂ ਨੂੰ ਪਾਣੀ, ਪਿਲਾਉਣ ਲੱਗ ਗਿਆ ਕਿ ਉੱਧਰੋਂ ਐ ਹੁੰਦਾ ਚੱਲ ਧਾਰਾਂ ਕੱਢ ਲਈਏ, ਮੱਖੀਆਂ ਬਹੁਤ ਜ਼ਿਆਦਾ ਹੋ ਰਹੀਆਂ ਨੇ ਮੱਝਾਂ ਤੇ। ਹਜੇ ਨਵਾਉਣੇ ਅਸੀਂ ਰੋਜ਼ ਇਹਨਾਂ ਤੇ ਕੁਛ ਲਾ ਦਿੰਨੇ। ਇਹ ਸਾਡੀ ਝੋਟੀ ਬਹੁਤ ਖਰਾਬ ਹੈ, ਪਾਣੀ ਦੀ ਬਾਲਟੀ ਨਾ ਨਾਲ ਦੀ ਨਾਲ ਟੱਕਰਾਂ ਹੁਣ ਪੀਣ ਲੱਗ ਗਈ, ਇੱਕ ਮਿੰਟ ਛੱਡ ਕੇ ਪਰਾਂ ਹੋਵਾਂਗੇ ਤਾਂ ਨਾਲ ਦੀ ਨਾਲ ਇਹਨੇ ਬਾਲਟੀ ਡੋਲ ਦੇਣੀ ਹੈ। ਆਹ ਦੇਖੋ ਜੀ, ਇੱਕ ਸਕਿੰਟ ਮਾਰਿਆ ਬਾਲਟੀ ਡੋਲਣ ਤੇ, ਲਵੇ ਤੱਕ ਨਹੀਂ ਆਉਣ ਦਿੱਤੀ। ਨਾਲੇ ਪੀਊਗੀ, ਨਾਲੇ ਤਿੰਨ ਚਾਰ ਬਾਲਟੀਆਂ ਨੇ ਪਾਣੀ ਦੀਆਂ ਪੀਤੀਆਂ ਤਾਂ ਵੀ ਇਹ ਪਾਣੀ ਡੋਲਦੀ ਆ। ਹੁਣ ਤਾਂ ਹੀ ਅਸੀਂ ਰੋਜ਼ ਕਹਿੰਦੇ ਭਈ ਮਿਸਤਰੀ ਲਾ ਲਓ, ਨਾਲ ਤਾਂ ਖੇਲ ਬਣਾ ਲਈਏ, ਖੇਲ ਬਿਨਾਂ ਕਿਵੇਂ ਸਰੂਗਾ ਐ ਹਨਾ। ਵੀ ਅੱਗੇ ਗਰਮੀ ਆਉਂਦੀ ਹੈਗੀ, ਪਾਣੀ ਐਵੇਂ ਲੱਗਦਾ ਮੱਝਾਂ ਨੇ ਖੁੱਲ੍ਹਾ ਪਾਣੀ ਪੀਣਾ ਹੁੰਦਾ ਹੈਗਾ। ਅਸਲ ਦਾ ਇਹ ਸਿਸਟਮ ਹੋਣਾ ਚਾਹੀਦਾ ਵੀ ਇੱਕ ਸਾਈਡ ਖੇਲ ਹੋਵੇ, ਇੱਕ ਸਾਈਡ ਖੁਰਲੀ ਹੋਵੇ, ਉੱਧਰ ਖੋਲ੍ਹ ਕੇ ਪਾਣੀ ਤੇ ਬੰਨ੍ਹਦੇ ਮੱਝਾਂ, ਉੱਧਰ ਖੋਲ੍ਹ ਕੇ ਨੀਰੇ ਤੇ ਬੰਨ੍ਹਦੇ।
ਜਗ੍ਹਾ ਤਾਂ ਬਥੇਰੀ ਸਾਡੇ ਬਾਹਰ, ਕੋਈ ਆਹਰ ਨਹੀਂ ਕਰਦਾ ਬਣਾਉਣ ਦਾ। ਆਹ ਦੇਖੋ ਸਾਡਾ ਵੱਛਾ ਬਹੁਤ ਚੌੜ ਕਰਦਾ ਇਹ। ਇੱਧਰ ਆਪਾਂ ਵਹਿੜੀ ਦੇ ਵਾਲ ਤਾਰਨ ਲੱਗ ਰਹੇ ਸੀ। ਵਾਲ ਬਹੁਤ ਜ਼ਿਆਦਾ ਟੁੱਟਦੇ ਨੇ, ਇੰਨੀ ਅੱਚ ਵੀ ਕਰਦੀ ਹੈ ਵਾਲਾਂ ਕਰਕੇ ਇਹ। ਤੇ ਬੁਰਸ਼ ਵੀ ਆਪਾਂ ਮੰਗਾ ਰੱਖਿਆ ਹੈਗਾ, ਉਹ ਵਧੀਆ ਰਹਿੰਦਾ ਇਹਦੇ ਨਾਲ ਤਾਂ। ਕੁੱਤਿਆਂ ਦੇ ਆਪਾਂ ਬੁਰਸ਼ ਮਾਰ ਦਿੰਦੇ ਹਾਂ ਨਾ ਵਾਲਾਂ ਤੇ, ਉਹਨਾਂ ਦੇ ਵਾਲ ਵਧੀਆ ਹੋ ਜਾਂਦੇ। ਨਾਲ ਆਪਾਂ ਕਟਰੂਆਂ ਦੇ, ਵਹਿੜੀ ਦੇ, ਸਾਰਿਆਂ ਦੇ ਮਾਰ ਦਿੰਦੇ ਆ ਬੁਰਸ਼। ਹੁਣ ਇੰਨੇ ਵਾਲ ਲਹਿੰਦੇ ਨੇ ਵਹਿੜੀ ਦੇ, ਪਤਾ ਨਹੀਂ ਕਾਹ ਤੋਂ। ਇਹ ਫਿਰ ਦੁੱਧ ਦੱਧ ਚ ਕਿਰਦੇ ਨੇ, ਸਾਨੂੰ ਨਾ ਫਿਰ ਉਹ ਹੁੰਦਾ ਹੈ, ਕਲਕਾਨੀ ਜਾ ਜਾਂਦੀ ਵੀ ਦੁੱਧ 'ਚ ਨਹੀਂ ਵਾਲ ਕਿਰਨੇ ਚਾਹੀਦੇ। ਦੇਖੋ ਜੀ ਕਿੰਨੇ ਵਾਲ ਉਤਰਦੇ ਨੇ ਵਿਚਾਰੀ ਵਹਿੜੀ ਦੇ। ਇਹ ਆਲਤੂ ਫਾਲਤੂ ਵਾਲ ਹੁੰਦੇ ਨੇ, ਸਾਰੇ ਉਤਰ ਜਾਂਦੇ ਨੇ। ਇੱਕ ਦਿਨ ਨਵ੍ਹਾਈਆਂ ਨਹੀਂ ਗਈਆਂ ਜੀ ਤੜਕੀ ਅੱਜ, ਤੇ ਇਸ ਕਰਕੇ ਵਾਲ ਜ਼ਿਆਦਾ ਉਤਰੇ। ਜਿੱਦਣ ਨਵ੍ਹਾ ਉਦਣ ਵਾਲ ਘੱਟ ਉਤਰਦੇ ਨੇ, ਕਿਉਂਕਿ ਨਹਾਉਣ ਵੇਲੇ ਵਾਲ ਉਤਰ ਜਾਂਦੇ ਨੇ ਇਹਦੇ। ਤੇ ਮਾਮਾ ਜੀ ਕਹਿੰਦੇ ਤੁਸੀਂ ਇਹਦੇ ਹੱਥ ਮਾਰੀ ਜਾਇਆ ਕਰੋ, ਵਾਲ ਬੂਲ ਤਾਰ ਦਿਆ ਕਰੋ, ਵੀ ਨਾਲ ਤਾਂ ਇਹ ਦੇਖ ਤੁਹਾਨੂੰ ਜਾਣਨ ਲੱਗ ਜੂਗੀ, ਨਾਲੇ ਵੀ ਇਹਨੂੰ ਆਰਾਮਦਾਰੀ, ਵਾਲ ਲੜਦੇ ਨੇ ਵੀ ਇਹਨਾਂ ਦੇ। ਆ ਦੇਖੋ, ਤੁਹਾਨੂੰ ਦਿਖ ਰਿਹਾ ਹੋਣਾ ਵੀਡੀਓ 'ਚ ਕਿੰਨੇ ਵਾਲ ਉਤਰਦੇ, ਜਿਵੇਂ ਤੂੜੀ ਕਿਰਦੀ ਹੋਵੇ ਐਂ ਕਿਰਨ ਲੱਗ ਰਹੇ ਨੇ ਵਾਲ ਇਹਦੇ। ਇੱਕ ਦਿਨ ਨਾ ਨਵ੍ਹਾਓ ਜੀ, ਫਿਰ ਬਹੁਤ ਵਾਲ ਟੁੱਟਦੇ ਨੇ ਇਹਦੇ। ਮੈਸਾਂ ਨਾਲੋਂ ਵਹਿੜੀਆਂ ਸਾਂਭਣੀਆਂ ਥੋੜ੍ਹੀਆਂ ਸਾਨੂੰ ਔਖੀਆਂ ਲੱਗਦੀਆਂ ਨੇਗੀਆਂ, ਕਿਉਂਕਿ ਆਪਾਂ ਜਦੋਂ ਮੈਸਾਂ ਸਾਂਭੀਆਂ ਹੋਣ ਪਹਿਲੇ ਦਿਨ ਤੋਂ ਹੀ ਹਨਾ, ਵਹਿੜੀ ਰੱਖਣੀ ਔਖੀ ਲੱਗਦੀ ਹੈਗੀ, ਕਿਉਂਕਿ ਇਹਦੇ ਖਾਤਰ ਬਹੁਤ ਕੁਛ ਕਰਨਾ ਪੈਂਦਾ ਹੈਗਾ। ਕੋਈ ਮੱਝਾਂ ਦਾ ਇੰਨਾ ਔਖਾ ਨਹੀਂ ਹੈਗਾ ਮੱਝਾਂ ਸਾਂਭਣੀਆਂ, ਜਿੰਨੀਆਂ ਵਹਿੜੀਆਂ ਸਾਂਭਣੀਆਂ ਔਖੀਆਂ ਲੱਗਦੀਆਂ ਨੇ। ਪਹਿਲਾਂ ਤਾਂ ਇਹਨੂੰ ਚੋਣ ਖਾਤਰ ਇੰਨਾ ਸਮਾਨ, ਜਦੋਂ ਧਾਰ ਕੱਢਦੇ ਆ ਇਹਨੂੰ, ਇੰਨਾ ਸਾਨੂੰ ਸਮਾਨ ਚਾਹੀਦਾ ਉਦੋਂ। ਦੋ ਬਾਲਟੀਆਂ ਹੁੰਦੀਆਂ ਨੇ, ਗਰਮ ਪਾਣੀ ਹੁੰਦਾ, ਨਿੱਘਾ ਜਿਹਾ ਪਾਣੀ ਰੱਖਦੇ ਆ, ਫਿਰ ਇਹਦਾ ਉਹ ਕੁੱਪਾ ਜਿਹਾ ਜਿਹਦੇ 'ਚ ਆਪਾਂ ਮਗਰੋਂ ਇਹਦੇ ਥਣ ਡਿੱਪ ਕਰ ਦਿੰਦੇ ਹਾਂ ਦਵਾਈ 'ਚ, ਉਹ ਚੱਕਣਾ ਪੈਂਦਾ ਹੈ ਨਾ, ਲਿਆਉਣਾ ਕਰਨਾ, ਫਿਰ ਚੁੰਘਣੀ ਹੋ ਜਾਂਦੀ ਕੱਟੇ ਦੀ, ਦੁੱਧ ਪਾਉਣਾ ਚੁੰਘਣੀ 'ਚ, ਬਹੁਤ ਕੰਮ ਹੋ ਜਾਂਦੇ ਨੇ ਇਹਦੀ ਧਾਰ ਵੇਲੇ ਤਾਂ। ਇੱਧਰ ਦੇਖੋ ਸਾਡੇ ਕੱਟੇ ਦੀ ਪੂੰਛ ਐਂ ਹੋ ਰਹੀ ਹੈਗੀ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਪੂੰਛ ਠੀਕ ਹੋ ਜੂ ਕਿ ਹੁੰਦੀ ਨਹੀਂ। ਤੇ ਆਪਾਂ ਇਹ ਦਵਾਈ ਲਾਉਂਦੇ ਇਨਫੈਕਸ਼ਨ ਤੋਂ। ਸਾਨੂੰ ਐਂ ਲੱਗਦਾ ਮਾੜੀ ਸਿੱਧੀ ਹੋਈ, ਪਰ ਸਾਨੂੰ ਮੁਸ਼ਕਲ ਲੱਗਦਾ। ਨੀਚੋਂ ਤਾਂ ਪੂੰਛ ਇਹਦੀ ਜਮਾਂ ਸੁੱਕ ਗਈ ਹੈ ਨਾ, ਨੀਚੋਂ ਤਾਂ ਕਟਾਉਣੀ ਪਊਗੀ। ਤੇ ਇਹ ਦਵਾਈ ਮਾਰ ਦਿੰਨੇ ਆ ਆਪਾਂ, ਤੇ ਦਵਾਈ ਇਹਨੂੰ ਦੂਜੀ ਪਿਲਾ ਦਿੰਨੇ ਆਗੇ, 1 ml ਪਿਲਾ ਦਿੰਨੇ ਆ ਉਹ ਦਵਾਈ। ਦੇਖੋ ਜੇ ਠੀਕ ਹੋ ਜੇ ਵਿਚਾਰਾ, ਕੱਟਾ ਗਲ ਗਿਆ ਸਾਡਾ ਤਾਂ। ਤੇ ਇਹ ਵਾਲੀ ਆਪਾਂ ਲਾਉਂਦੇ ਨੇ ਸਾਬਣ ਮੱਝਾਂ ਨੂੰ ਮੱਖੀਆਂ ਤੋਂ ਹਨਾ। ਇਹ ਹੁਣ 2-3 ਦਿਨ ਹੋ ਗਏ ਖਤਮ ਹੋ ਰਹੀ ਹੈਗੀ। ਅਸੀਂ ਰੋਜ਼ ਕਹਿੰਦੇ ਹਾਂ ਵੀ ਸਾਬਣ, ਫੇਰ ਜਾਣ ਵੇਲੇ ਯਾਦ ਨਹੀਂ ਰਹਿੰਦੀ, ਊਂ ਯਾਦ ਆ ਜਾਂਦੀ ਗੱਲ, ਜਦੋਂ ਆਪਾਂ ਜਾਂਦੇ ਹਾਂ ਉਦੋਂ ਯਾਦ ਨਹੀਂ ਰਹਿੰਦੀ ਗੀ। ਤੇ ਇੱਧਰ ਆਪਾਂ ਨੀਰਾ ਚਾਰਾ ਡੇਗਣ ਲੱਗ ਗਏ ਮੱਝਾਂ ਨੂੰ। ਨੀਰਾ ਚਾਰਾ ਪਾਉਣਾ ਜੀ, ਫਿਰ ਇਹਨਾਂ ਮੂਹਰੇ ਲੇਟੀ ਡੇਗ ਕੇ ਆਪਾਂ ਧਾਰਾਂ ਕੱਢ ਲਾਂਗੇ। ਮੱਝਾਂ ਨੂੰ ਨੀਰਾ ਵੀ ਹਿਸਾਬ ਸਿਰ ਦੇ, ਪਹਿਲਾਂ ਥੋੜ੍ਹਾ ਥੋੜ੍ਹਾ ਨੀਰਾ ਪਾ ਕੇ ਇਹਨਾਂ ਨੂੰ ਅੰਦਰ ਬੰਨ੍ਹ ਦਿੰਦੇ ਕਿ ਉਹ ਆ ਕੇ ਖੜ੍ਹ ਜਾਂਦੇ ਨੇ ਬਾਹਰੋਂ ਇਹ। ਜੇ ਉਦੋਂ ਨੀਰਾ ਨਾ ਆਪਾਂ ਪਾਈਏ ਇਹਨਾਂ ਨੂੰ ਤੇ ਫਿਰ ਇਹ ਖੜਦੀਆਂ ਨਹੀਂ ਗੇ, ਥੋੜ੍ਹਾ ਥੋੜ੍ਹਾ ਉਦੋਂ ਪਾ ਦਿੰਦੇ ਹਾਂ। ਪਹਿਲਾਂ ਤਾਂ ਅਸੀਂ ਇੱਕ ਟਾਈਮ ਹੀ ਨੀਰਾ ਪਾਇਆ ਕਰਦੇ ਵੀ ਉਹਦੀ ਧਾਰਾਂ ਵੇਲੇ ਹੀ, ਸਵੇਰੇ ਤੁਹਾਨੂੰ, ਸ਼ਾਮ ਨੂੰ ਤੁਹਾਨੂੰ ਪਤਾ ਸਵੇਰੇ ਵੀ ਉਸੇ ਟਾਈਮ ਉਹਦੀ ਆਪਾਂ ਧਾਰਾਂ ਕੱਢ ਲੈਂਦੇ ਨੀਰਾ ਪਾ ਕੇ, ਤੇ ਸ਼ਾਮ ਨੂੰ ਵੀ ਉਸੇ ਟਾਈਮ ਹੀ ਆਪਾਂ ਧਾਰਾਂ ਕੱਢ ਲੈਂਦੇ ਨੀਰਾ ਪਾਉਣ ਸਾਰ। ਹੁਣ ਉਹ ਦੂਜੀ ਮੈਂਸ ਸਾਡੀ ਰੱਜ ਕੇ ਮਿਲਦੀ ਹੈ ਨਾ, ਉਹਦੇ ਕਰਕੇ ਇਹਨਾਂ ਨੂੰ ਵੀ ਥੋੜ੍ਹਾ ਥੋੜ੍ਹਾ ਨੀਰਾ ਫਿਰ ਪਾਉਣਾ ਪੈਂਦਾ। ਪਹਿਲਾਂ ਉਹਨੂੰ ਰੱਜਵਾਂ ਪਾ ਦਿੰਦੇ, ਇਹਨਾਂ ਨੂੰ ਥੋੜ੍ਹਾ ਥੋੜ੍ਹਾ ਪਾ ਕੇ ਬੰਨ੍ਹ ਦਿੰਦੇ ਹਾਂ ਬਾਹਰੋਂ ਲਿਆ ਕੇ। ਤੇ ਫਿਰ ਆਪਾਂ ਸ਼ਾਮ ਨੂੰ 5 ਵਜੇ ਇਹਨਾਂ ਦੇ ਮੂਹਰੇ ਪਾ ਕੇ ਲੇਟੀ, ਇਹ 'ਚ ਵੜੇਵਿਆਂ ਦੀ ਖਲ ਹੈ, ਲੇਟੀ ਹੈ, ਉਹ ਪਾ ਕੇ ਆਪਾਂ ਧਾਰਾਂ ਕੱਢ ਲੈਂਦੇ। ਸਾਨੂੰ ਵੜੇਵੇਂ ਦੀ ਖਲ ਤੇ ਲੇਟੀ ਨਾਲ ਬਾਹਲਾ ਔਖਾ ਲੱਗਿਆ, ਮਹਿੰਗੀ ਜਣੋਂ ਲੱਗੀ। ਅਸੀਂ ਫੀਡ ਕਰਾ ਕੇ ਲਿਆਇਆ ਕਰਦੇ, 5000, 5.5 ਲੱਗਦਾ ਸੀਗਾ ਤੇ ਸਾਨੂੰ ਸਵਾ ਮਹੀਨਾ, ਡੇਢ ਮਹੀਨਾ ਮੁੱਕਦੀ ਨਹੀਂ ਸੀ ਉਹ ਫੀਡ। ਹੁਣ ਨਾਲ ਤਾਂ ਜੀ ਕਣਕ ਲੇਟੀ ਪਈ, ਇਹਦੇ ਨਾਲੇ ਵੜੇਵੇਂ ਦੀ ਖਲ ਦੀ ਬੋਰੀ 8 ਦਿਨ ਚੱਲਦੀ ਹੈ। ਤੇ ਅਸੀਂ ਇੱਕ ਮਹੀਨੇ 'ਚ ਚਾਰ ਬੋਰੀਆਂ ਲਾਤੀਆਂ ਤੇ ਪੰਜਵੀਂ ਬੋਰੀ ਸਟਾਰਟ ਕਰ ਲਈ ਅਗਲੇ ਮਹੀਨੇ ਤੋਂ। ਪੰਜ ਬੋਰੀਆਂ ਲੱਗ ਗਈਆਂ ਸਾਡੇ। 24 ਤਰੀਕ ਨੂੰ ਮਹੀਨਾ ਹੋ ਕੇ ਅਗਲਾ ਮਹੀਨਾ ਪੰਜ ਬੋਰੀਆਂ ਲਾਤੀਆਂ ਸੀ 30 ਤਰੀਕ ਤੱਕ। ਤੇ ਇਹ ਸਾਨੂੰ ਮਹਿੰਗੀ ਲੱਗੀ ਵੀ ਇਹ ਜਦੋਂ ਦੀ ਜ਼ਿਆਦੇ ਹਨਾ ਖਰਚਾ। ਅਸੀਂ ਹੁਣ ਸੋਚਿਆ ਵੀ ਅੱਜ ਕਿਹਾ ਸੀ ਵੀ ਸਾਨੂੰ ਤਾਂ ਫੀਡ ਕਰਾ ਕੇ ਲਿਆ ਦਿਓ, ਇਹ ਸਾਡੇ ਲੋਟ ਨਹੀਂ ਆਉਂਦੀ ਗੀ। ਆਹ ਦੇਖੋ ਜੀ, ਇੱਕ ਆਪਣੀ ਝੋਟੀ ਨਾ ਧਾਰਾਂ ਜਿਹੀਆਂ ਪਾ ਕੇ ਰੱਖਦੀ, ਇਹਦੀ ਕੱਟੀ ਮਰ ਗਈ ਸੀ ਝੋਟੀ ਦੀ, ਇਹ ਧਾਰਾਂ ਜਿਹੀਆਂ ਪਾ ਕੇ ਰੱਖਦੀ ਹੈ, ਪਤਾ ਨਹੀਂ ਕੀ ਗੱਲ ਹੈ। ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਕਾਹਤੋਂ ਧਾਰਾਂ ਪਾ ਕੇ ਰੱਖਦੀ ਹੈ, ਪਸਮੀ ਰਹਿੰਦੀ ਹੈ। ਤੇ ਉਹਦੀ ਪਸਮ ਜਾਂਦੀ ਹੈ, ਧਾਰ ਕੱਢਣ ਤੋਂ ਬਾਅਦ ਧਾਰਾਂ ਜਿਹੀਆਂ ਪਾ ਲੈਂਦੀ ਹੈ, ਫਿਰ ਜ਼ਿਆਦਾ ਹੋ ਜਾਂਦੀਆਂ ਨੇਗੀਆਂ ਦੁਪਹਿਰ ਤੱਕ। ਤੇ ਐਂ ਰਹਿੰਦੀ ਹੈ ਜਿਵੇਂ ਇਹ ਚੋਈ ਨਹੀਂ ਵੀ ਤੜਕੇ ਦੀ ਐਂ ਖੜੀ ਹੈ, ਜਮਾਂ ਪਸਮੀ ਖੜੀ ਹੈ ਹੁਣ ਇਹ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ।